ਉਸ ਬਸ ਨਾ ਸੁਣਦੇ, ਕਿਉਂਕਿ ਇਹ ਪਹਿਲੀ ਤਾਂ ਗੱਲ ਇਹ ਹੈ ਕਿ ਸੁੱਚਾ ਸੂਰਮਾ ਕੀ ਸਟੋਰੀ ਹੈ, ਹੈ ਨਾ, ਕੀਤੇ ਰਿਲੇਟਡ ਹੈ, ਮੈਨੂੰ ਪਤਾ ਹੀ ਨਹੀਂ ਸੀਗਾ।
ਬੱਬੂ ਮਾਨ ਦਾ ਨਾਮ ਸੁਣ ਕੇ ਡਨ ਕਰਤਾ। ਹਾਂ। ਅੱਛਾ।
ਡਨ ਹੈ, ਮੈਂ ਤਾਂ ਹੋਰ ਕੁਝ ਸੁਣਨਾ ਹੀ ਨਹੀਂ।
ਹੂੰ
ਠੀਕ ਹੈ, ਕਦ ਜਾਣਾ ਦੱਸੋ ਮੂਵੀ ਦੇ ਲਈ। ਮੈਨੂੰ ਇੱਦਾਂ ਲੱਗਿਆ ਸੀਰੀਅਸ ਇੰਨਾ ਬਿਊਟੀਫੁਲ ਹੈ ਔਰ ਮੈਂ ਹਾਲੇ ਤੱਕ ਕਿੱਥੇ ਸੀਗੀ?
ਹੂੰ
ਮੈਂ ਆਪਣਾ ਮੁੰਬਈ, ਦਿੱਲੀ, ਲਾਈਕ ਇਹ ਸਭ ਕਰ ਰਹੀ। ਮੈਂ ਕਿਹਾ ਮੈਂ ਪੰਜਾਬ ਟਰੈਵਲਿੰਗ ਕਿਉਂ ਨਹੀਂ ਕੀਤੀ?
ਹੂੰ
ਕਿਉਂਕਿ ਮੈਂ ਨਾ ਹਮੇਸ਼ਾ ਹੀ, ਜਿਵੇਂ ਹੁਣੀ ਵੀ ਬੋਲਦੇ ਨੇ ਤੇ ਪਹਿਲਾਂ ਵੀ ਸੁਣਿਆ ਹੋਇਆ ਕਿ ਸਰ ਬੜੇ ਗੁੱਸੇ ਵਾਲੇ ਨੇ, ਹੈ ਨਾ, ਅਣਖ ਵਾਲੇ ਨੇ।
ਹੂੰ
ਉੱਥੇ ਮੈਂ ਤਿੰਨ ਚਾਰ ਟੇਕ ਲਿੱਤੇ ਕਿਉਂਕਿ ਮੈਨੂੰ ਨਾ ਸਰ ਦੀਆਂ ਅੱਖਾਂ 'ਚ ਹੀ ਨਹੀਂ ਦੇਖ ਦੇਖ ਪਾ ਰਹੀ ਸੀਗੀ, ਕਿਉਂਕਿ I really respect ਹਿਮ, ਹੈ ਨਾ।
ਹੂੰ ਜੀ।
ਨੋ ਨੋ ਨੋ, ਨੈਵਰ, ਕਿਉਂਕਿ ਮੈਂ ਦਿੱਲੀ ਦੀ ਬੇਸ ਹਾਂ ਔਰ ਫਿਰ ਮੈਂ ਮੁੰਬਈ ਚਲੀ ਗਈ ਕੰਮ ਦੇ ਲਈ ਅਤੇ ਕਦੇ ਮੈਨੂੰ ਮੌਕਾ ਹੀ ਨਹੀਂ ਮਿਲਿਆ ਇਹ ਪੰਜਾਬੀ ਡਰੈਸ ਪਾਉਣ ਦਾ, ਔਰ ਮੈਂ ਇੰਨਾ ਨਾ ਪੰਜਾਬ ਆਉਂਦੀ ਨਹੀਂ ਸੀਗੀ।
ਹਾਂ। ਹੂੰ
ਜਿਵੇਂ ਅਸੀਂ ਬੋਲਦੇ, ਮੰਮੀ ਹੁਣ ਦੁਪੱਟਾ ਤਾਰ ਲਓ ਨਾ, ਕਿ ਉਹ ਕਿਉਂ ਰੱਖਿਆ ਸੀ? ਤੇ ਕਹਿੰਦੇ ਨਹੀਂ, ਇਹ ਕਲਚਰ ਮੈਂ ਸ਼ੁਰੂ ਤੋਂ ਅਪਣਾਇਆ ਹੈ, ਇਹ ਕਲਚਰ ਮੇਰੀ ਪਹਿਚਾਣ ਹੈ।
ਹਾਂ ਹਾਂ, ਰਗਾਂ 'ਚ ਵਸਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਸੋ ਪੰਜਾਬ ਦੇ ਇੱਕ ਅਣਖੀ ਅਤੇ ਦਲੇਰ ਪਾਤਰ ਦੀ ਕਹਾਣੀ ਹੁਣ ਫਿਲਮ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਹੀ ਹੈ, ਜਿਸ ਦਾ ਨਾਮ ਹੈ ਸੁੱਚਾ ਸੂਰਮਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸੁੱਚਾ ਸੂਰਮਾ ਜਿਸ ਦੇ ਵੱਲੋਂ ਅਣਖ ਦੀ ਖਾਤਰ ਆਪਣੇ ਹੀ ਜਿਹੜੇ ਕਿ ਯਾਰ ਦੋਸਤ ਦੇ ਨਾਲ ਵੈਰਪੁਣਾ ਕਮਾਇਆ ਜਾਂਦਾ, ਪਰ ਆਪਣੀ ਜਿਹੜੀ ਅਣਖ ਨੂੰ ਬਰਕਰਾਰ ਰੱਖਿਆ ਜਾਂਦਾ। ਇਸ ਫਿਲਮ ਦੇ ਵਿੱਚ ਬੱਬੂ ਮਾਨ ਹੈਗੇ ਨੇ, ਉਹ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ, ਪਰ ਬਾਖੂਬ ਜਿਹੜਾ ਕਿ ਇਸ ਫਿਲਮ ਦੇ ਵਿੱਚ ਕਿਰਦਾਰ ਨਿਭਾਇਆ ਰਵਨੀਤ ਕੌਰ ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ। ਮੈਮ, ਹਮਦਰਦ ਟੀਵੀ ਦਾ ਸਵਾਗਤ ਹੈ ਤੁਹਾਡਾ।
Welcome ਜੀ, thank you so much.
ਸੋ ਜਿਵੇਂ ਜਿਵੇਂ ਹੁਣ ਰਿਲੀਜ਼ਿੰਗ ਡੇਟ ਨੇੜੇ ਆ ਰਹੀ ਹੈ, ਧੜਕਣ ਵੱਧ ਰਹੀ ਹੈ ਫਿਰ?
ਬਹੁਤ ਜ਼ਿਆਦਾ, ਕਿ ਕਿੱਦਾਂ ਦਾ ਰਿਸਪੌਂਸ ਹੋਏਗਾ, ਕਿ ਪਬਲਿਕ ਮੈਨੂੰ ਕਿੱਦਾਂ ਦਾ ਲਾਈਕ ਕਰੇਗੀ ਜਾਂ ਕੀ ਆਊਟਪੁੱਟ ਨਿਕਲ ਕੇ ਆਏਗਾ, ਤਾਂ ਥੋੜ੍ਹਾ ਜਿਹਾ ਤਾਂ ਹੈ।
ਹੂੰ ਹੂੰ ਸੋ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤੁਹਾਡੀ ਪਹਿਲੀ ਫਿਲਮ ਹੈਗੀ ਹੈ, ਹੈਨਾ?
ਹਾਂਜੀ।
ਤੋ ਜਿਹੜਾ ਇਸ ਫਿਲਮ ਦਾ ਤੁਹਾਨੂੰ ਜਦੋਂ ਆਫਰ ਹੋਣਾ ਹੈ, ਪੰਜਾਬ ਦੇ ਇੱਕ ਅਣਖੀ ਪਾਤਰ ਦੀ ਕਹਾਣੀ ਦੇ ਵਿੱਚ ਤੁਹਾਨੂੰ ਰੋਲ ਕਰਨ ਦਾ ਮੌਕਾ ਮਿਲਿਆ, ਸੋ ਕਿਵੇਂ ਦਾ ਉਸ ਸਮੇਂ ਤੁਹਾਡੇ ਮਨ ਦੇ ਵਿੱਚ ਆਇਆ, ਕੀ ਵਿਚਾਰ ਸੀ ਉਦੋਂ?
ਸਹੀ ਦੱਸਾਂ, ਜਦ ਮੇਰੇ ਕੋਲ ਇਹ ਮੂਵੀ ਦੇ ਲਈ ਕਾਲ ਆਈ ਨਾ, ਤੇ ਮੈਂ ਸਰ ਨੇ ਕਿਹਾ ਕਿ ਮੈਂ ਕਿ ਸਰ ਦੀ ਟੀਮ ਤੋਂ ਕਾਲ ਆਇਆ ਕਿ ਇੱਦਾਂ ਕਰਕੇ ਇੱਕ ਮੂਵੀ ਹੈ ਸੁੱਚਾ ਸੂਰਮਾ ਆ ਰਹੀ ਹੈ, ਨਾ ਤਾਂ ਮੈਂ ਦੱਸਦਾ ਸੀ, ਬਟ ਤੁਸੀਂ ਓਕੇ ਹੋ? ਮੈਂਨੇ ਕਹਾ ਹਾਂ ਠੀਕ ਹੈ, ਬਟ ਕਾਸਟਿੰਗ ਕੌਣ ਕੌਣ ਹੈ? ਤੇ ਕਹਿੰਦੇ ਬੱਬੂ। ਮੈਂਨੇ ਕਿਹਾ ਕੌਣ ਬੱਬੂ?
ਹੂੰ
ਕਹਿੰਦੇ ਬੱਬੂ ਮਾਨ। ਮੈਂ ਕਿਹਾ ਰੀਅਲੀ? ਕਹਿੰਦੇ ਹਾਂ।
ਅੱਛਾ।
ਤੇ ਕਹਿੰਦੇ ਇਹ, ਮੈਂਨੇ ਕਿਹਾ ਨਹੀਂ ਨਹੀਂ ਕੋਈ ਨਹੀਂ, ਮੈਨੂੰ ਸਟੋਰੀ ਨਹੀਂ ਸੁਣਨੀ, ਠੀਕ ਹੈ, ਡਨ ਹੈ। ਤੇ ਮੈਂ ਬਸ ਉਸ ਬਸ ਨਾ ਸੁਣਦੇ, ਕਿਉਂਕਿ ਇਹ ਪਹਿਲੀ ਤਾਂ ਗੱਲ ਇਹ ਹੈ ਕਿ ਸੁੱਚਾ ਸੂਰਮਾ ਕੀ ਸਟੋਰੀ ਹੈ, ਹੈ ਨਾ, ਕੀਤੇ ਰਿਲੇਟਡ ਹੈ, ਮੈਨੂੰ ਪਤਾ ਹੀ ਨਹੀਂ ਸੀਗਾ।
ਅੱਛਾ, ਬੱਬੂ ਮਾਨ ਦਾ ਨਾਮ ਸੁਣ ਕੇ ਡਨ ਕਰਤਾ। ਹਾਂ। ਅੱਛਾ।
ਠੀਕ ਹੈ, ਤੇ ਬੱਬੂ ਮਾਨ ਜੀ ਦਾ ਨਾਂ ਸੁਣਦੇ ਹੀ ਮੈਂ ਕਿਹਾ ਬਈ ਡਨ ਹੈ, ਮੈਂ ਤਾਂ ਹੋਰ ਕੁਝ ਸੁਣਨਾ ਹੀ ਨਹੀਂ, ਠੀਕ ਹੈ, ਕਦ ਜਾਣਾ ਦੱਸੋ ਮੂਵੀ ਦੇ ਲਈ।
ਹੂੰ
ਤੇ ਉਹ ਐਕਸਪੀਰੀਅੰਸ ਬੜਾ ਹੀ ਅਲੱਗ ਸੀਗਾ ਮੇਰੇ ਲਈ। ਇੱਦਾਂ ਲੱਗ ਰਿਹਾ ਸੀ ਡ੍ਰੀਮ ਕਮ ਟਰੂ, ਕਿਤੇ ਮਜ਼ਾਕ ਤਾਂ ਨਹੀਂ ਹੋ ਰਿਹਾ ਮੇਰੇ ਨਾਲ, ਪਰ ਅੱਛਾ, ਬਹੁਤ ਅੱਛਾ ਐਕਸਪੀਰੀਅੰਸ ਸੀਗਾ।
ਹੂੰ ਸੋ ਇਸ ਫਿਲਮ ਦੇ ਵਿੱਚ ਹਰੇਕ ਚੀਜ਼ ਦਿਖਾਈ ਗਈ ਹੈ। ਯਾਰੀ ਦੋਸਤੀ ਜਦੋਂ ਨਿਭਾਉਣ ਤੇ ਆਵੇ ਤਾਂ ਬੰਦਾ ਜਿਹੜਾ ਕਿ ਆਪਣਾ ਸਿਰ ਕਟਵਾ ਵੀ ਸਕਦਾ, ਪਰ ਜਦੋਂ ਵੈਰ ਪਾਉਣਾ ਹੋਵੇ ਤਾਂ ਜਾਨ ਲੈ ਵੀ ਸਕਦਾ, ਉਹ ਚੀਜ਼ ਦਿਖਾਈ ਗਈ ਹੈਗੀ ਹੈ।
ਲੈ ਵੀ।
ਤੇ ਪੰਜਾਬੀ ਕਲਚਰ ਜੋ ਕਿ ਪਿਛਲੇ ਸਮੇਂ ਦਾ ਸੀਗਾ, ਉਹ ਅੱਜ ਦੀ ਜਨਰੇਸ਼ਨ ਭੁੱਲ ਚੁੱਕੀ ਹੈ, ਉਹ ਵੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਸੋ ਤੁਹਾਨੂੰ ਕਿਵੇਂ ਦਾ ਉੱਥੇ ਦਾ ਐਕਸਪੀਰੀਅੰਸ ਲਿਆ ਸੈੱਟ ਦਾ, ਜਾਂ ਫਿਰ ਇਸ ਮੂਵੀ ਦੇ ਵਿੱਚ ਕੰਮ ਕਰਕੇ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਸਰ, ਪਹਿਲੀ ਬਾਤ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਹੀ ਲੱਕੀ ਫੀਲ ਕਰ ਰਹੀ ਕਿ ਮੈਂ ਇਸ ਮੂਵੀ ਦਾ ਪਾਰਟ ਆ, ਹੈ ਨਾ। ਦੂਜਾ, ਜਦ ਮੈਂ ਇਹ ਮੂਵੀ ਸ਼ੂਟਿੰਗ ਕਰਨ ਗਈ ਤਾਂ ਉਹ ਤੋਂ ਪਹਿਲਾਂ ਨਾ ਮੈਂ ਕਦੇ ਪੰਜਾਬ ਨਹੀਂ ਆਈ ਸੀਗੀ ਔਰ ਮੈਨੂੰ ਕਲਚਰ ਦੇਖੋ, ਮੈਂ ਟੀਵੀ 'ਤੇ ਦੇਖਿਆ ਸੀ, ਮੂਵੀ 'ਚ ਦੇਖਿਆ ਸੀ, ਪਰ ਕਦੇ ਨਾ ਖੁਦ ਫੀਲ ਨਹੀਂ ਕੀਤਾ ਸੀ ਉਹ ਇੰਟਾਇਰ, ਹੈ ਨਾ, ਉਹ ਐਟਮੋਸਫੇਅਰ, ਲਾਈਕ ਸਭ ਦਾ ਰਹਿਣ ਸਹਿਣ, ਉਹ ਮੈਂ ਕਦੇ ਫੀਲ ਨਹੀਂ ਕੀਤਾ ਸੀ।
ਅੱਛਾ। ਹੂੰ ਹੂੰ
ਜਦ ਮੈਂ ਇਹ ਮੂਵੀ ਦੀ ਸ਼ੂਟਿੰਗ ਕਰਨ ਗਈ ਹਾਂ, ਜਦ ਮੈਂ ਉਹ ਇੰਟਾਇਰ ਕੈਰੀ ਕੀਤਾ, ਉਹ ਜੁਐਲਰੀ, ਉਹ ਕੱਪੜੇ, ਉਹ ਸਾਰਾ, ਮਤਲਬ ਕਿ ਜਿਹੜਾ ਉਹਨਾਂ ਨੇ ਪਿੰਡ ਬਣਾਇਆ ਸੀ, ਉਹ ਪਿੰਡ ਮੈਨੂੰ ਇੱਦਾਂ ਲੱਗਿਆ ਸੀਰੀਅਸ ਇੰਨਾ ਬਿਊਟੀਫੁਲ ਹੈ।
ਹੂੰ
ਔਰ ਮੈਂ ਹਾਲੇ ਤੱਕ ਕਿੱਥੇ ਸੀਗੀ?
ਹੂੰ
ਮੈਂ ਆਪਣਾ ਮੁੰਬਈ, ਦਿੱਲੀ, ਲਾਈਕ ਇਹ ਸਭ ਕਰ ਰਹੀ। ਮੈਂ ਕਿਹਾ ਮੈਂ ਪੰਜਾਬ ਟਰੈਵਲਿੰਗ ਕਿਉਂ ਨਹੀਂ ਕੀਤੀ?
ਹੂੰ
ਪੰਜਾਬ ਦਾ ਜਿਹੜਾ ਟੱਚ ਹੈ ਜਾਂ ਪੰਜਾਬ ਦੀ ਜਿਹੜੀ ਅਟੈਚਮੈਂਟ ਹੈ ਨਾ, ਉਹ ਬਹੁਤ ਹੀ ਅਲੱਗ ਸੀਗੀ।
ਹੂੰ
ਸੈਕਿੰਡ, ਜਦ ਮੈਂ ਇਹ ਮੂਵੀ ਦੇ ਲਈ ਸ਼ੂਟਿੰਗ ਕਰਨ ਗਈ ਨਾ, ਪਹਿਲੀ ਵਾਰ ਦਾ ਮੈਂ ਥੋੜ੍ਹੀ ਜਿਹੀ ਘਬਰਾਈ ਹੋਈ ਸੀਗੀ, ਥੋੜ੍ਹੀ ਨਹੀਂ ਜ਼ਿਆਦਾ ਹੀ, ਕਿਉਂ ਝੂਠ ਬੋਲਾਂ, ਕਿਉਂਕਿ ਸਾਰੇ ਬਹੁਤ ਹੀ ਅੱਛੇ ਅੱਛੇ ਕਾਸਟਿੰਗ ਕੀਤੀ ਹੋਈ ਸੀਗੀ, ਸਾਰੇ ਇੰਨੇ ਵੱਡੇ ਵੱਡੇ ਆਰਟਿਸਟ ਪਲੱਸ ਬੱਬੂ ਮਾਨ ਜੀ ਅਤੇ ਉਹਨਾਂ ਦੇ ਨਾਲ ਮੇਰਾ ਅਪੋਜ਼ਿਟ ਉਹਨਾਂ ਦਾ ਰੋਲ।
ਅੱਛਾ। ਹੂੰ ਹੂੰ
ਮੈਂ ਪਹਿਲਾਂ ਸੋਚਿਆ ਸੱਚੀ ਮੈਂ ਕਿਤੇ ਕੁਝ ਗੜਬੜ ਨਾ ਕਰਦਾ, ਕਿਤੇ ਕੁਝ ਗੜਬੜ ਨਾ ਹੋ ਜਾਏ, ਥੋੜ੍ਹੀ ਜਿਹੀ ਮੈਂ ਡਰੀ ਹੋਈ ਸੀਗੀ।
ਹੂੰ ਹੂੰ
ਬਟ ਜਦ ਮੈਂ ਉੱਥੇ ਗਈ, ਮੈਨੂੰ ਇੰਨਾ ਕੰਫਰਟੇਬਲ ਫੀਲ ਹੋਇਆ, ਇੱਦਾਂ ਲੱਗਿਆ ਹੀ ਨਹੀਂ ਕਿ ਮੈਂ ਸ਼ੂਟਿੰਗ ਕਰਨ ਆਈ ਹਾਂ।
ਹੂੰ ਹੂੰ
ਇੱਦਾਂ ਲੱਗਿਆ ਜਿਵੇਂ ਮੈਂ ਆਪਣੇ ਘਰ ਤੋਂ ਨਾ ਆਪਣੇ ਪੰਜਾਬ 'ਚ ਨਾ ਮਸਤੀ ਕਰਨ ਆਈ ਹਾਂ ਅਤੇ ਉਹ ਬੜਾ ਹੀ ਅੱਛਾ ਗ੍ਰੇਟ ਫੀਲਿੰਗ ਸੀਗੀ ਮੇਰੇ ਲਈ।
ਹੂੰ ਹੂੰ ਹੂੰ। ਤੇ ਜਿਹਦਾ ਤੁਸੀਂ ਪਹਿਲਾਂ ਕਦੇ ਨਾਮ ਸੁਣਿਆ ਸੀ ਬੱਬੂ ਮਾਨ, ਜਦੋਂ ਉਹਨਾਂ ਦੇ ਸਾਹਮਣੇ ਖੜੇ ਹੋਏ, ਉਸ ਸਮੇਂ ਕੀ ਚੱਲ ਰਿਹਾ ਸੀ ਮਨ ਦੇ ਵਿੱਚ?
ਹਾਏ ਰੱਬਾ, ਕੀ ਕਰਾਂ ਮੈਂ, ਸਹੀ ਕਰਾਂਗੀ ਕਿ ਨਹੀਂ ਕਰਾਂਗੀ, ਸਰ ਗੁੱਸਾ ਤਾਂ ਨਹੀਂ ਹੋ ਜਾਣਗੇ? ਕਿਉਂਕਿ ਮੈਂ ਨਾ ਹਮੇਸ਼ਾ ਹੀ, ਜਿਵੇਂ ਹੁਣੀ ਵੀ ਬੋਲਦੇ ਨੇ ਅਤੇ ਪਹਿਲਾਂ ਵੀ ਸੁਣਿਆ ਹੋਇਆ ਕਿ ਸਰ ਬੜੇ ਹੀ ਗੁੱਸੇ ਵਾਲੇ ਨੇ, ਹੈ ਨਾ, ਅਣਖ ਵਾਲੇ ਨੇ।
ਹੂੰ
ਅਤੇ ਉਹ ਇੱਕ ਜਦ ਤੁਹਾਨੂੰ ਪਤਾ ਹੁੰਦਾ ਨਾ ਕਿਸ ਬਾਰੇ, ਜਿਵੇਂ ਕਹਿੰਦੇ ਨੇ ਨਾ ਉਹ ਸੰਜੂ, ਜਿਵੇਂ ਸੰਜੇ ਦੱਤ ਦਾ ਪਤਾ ਹੈ ਕਿ ਬੜੇ ਗੁੱਸੇ ਵਾਲਾ ਹੈ, ਹੈ ਨਾ।
ਹੂੰ ਜੀ।
ਜਦ ਬੰਦਾ ਕੰਮ ਕਰਦਾ, ਜਦ ਪਤਾ ਲੱਗਦਾ ਨਹੀਂ ਯਾਰ, ਉਹ ਇੱਦਾਂ ਨਹੀਂ ਹੈ, ਉਹ ਠੀਕ ਹੈ ਬਾਹਰ ਉਹ ਇੱਦਾਂ ਨਹੀਂ, ਪਰ ਅੰਦਰੋਂ ਬਹੁਤ ਹੀ ਸੋਫਟ ਨੇ।
ਹੂੰ ਬਾਕੀ ਹਾਂ, ਇਹ ਹੁੰਦਾ ਹੈ ਕਿ ਜਿਹੜੇ ਬਾਹਰੋਂ ਆਪਣੇ ਆਪ ਨੂੰ ਸ਼ੋਅ ਕਰਦੇ ਨੇ ਬਹੁਤ ਗੁੱਸੇ ਵਾਲੇ ਨੇ, ਅੰਦਰੋਂ ਬੜੇ ਸੌਫਟ ਹੁੰਦੇ ਨੇ।
ਜੀ ਹਾਂਜੀ, ਬਿਲਕੁਲ ਉਹੀ ਮੈਂ ਕਹਿ ਰਹੀ ਕਿ ਜਿਵੇਂ ਸਰ ਦੇ ਬਾਰੇ ਬੋਲਦੇ ਨੇ ਕਿ ਵੀ ਗੁੱਸੇ ਵਾਲੇ ਨੇ, ਹੈ ਨਾ, ਬਹੁਤ ਹੀ ਇੱਦਾਂ, ਤੁਸੀਂ ਕਿਵੇਂ ਕੰਮ ਕਰ ਲਿਆ ਉਹਨਾਂ ਦੇ ਨਾਲ, ਪਰ ਮੈਨੂੰ ਇੱਦਾਂ ਦਾ ਕੁਛ ਵੀ ਫੀਲ ਨਹੀਂ ਹੋਇਆ।
ਹੂੰ
ਅਤੇ ਜਦ ਮੇਰਾ ਪਹਿਲਾ ਸ਼ੋਟ ਸੀਗਾ ਸਰ ਦੇ ਨਾਲ, ਮੈਂ ਪਹਿਲਾਂ ਨੋ ਡਾਊਟ ਬਹੁਤ ਘਬਰਾਈ ਸੀਗੀ, ਕਿਉਂਕਿ ਯਾਰ ਇੱਕ ਤਾਂ ਮੇਰੀ ਪਹਿਲੀ ਮੂਵੀ, ਦੂਜਾ ਮੈਂ ਫਰੈਸ਼ਰ, ਹੈ ਨਾ, ਉਹ ਇੰਨੇ ਵੱਡੇ ਆਰਟਿਸਟ, ਅਤੇ ਮੈਂ ਕਿਹਾ ਹਾਏ ਯਾਰ, ਮੈਂ ਕਰ ਲਾਂਗੀ, ਨਹੀਂ ਕਰ ਲਾਂਗੀ, ਕਰ ਲਾਂਗੀ।
ਹੂੰ ਹੂੰ
ਪਰ ਸਰ ਨੇ ਇੰਨਾ ਅੱਛਾ ਕੰਫਰਟੇਬਲ ਫੀਲ ਕਰਾਇਆ ਨਾ, ਮੈਨੂੰ ਪੁੱਛਿਆ, ਕਹਿੰਦੇ ਤੁਸੀਂ ਰੈਡੀ ਹੋ ਸ਼ੋਟ ਦੇ? ਮੈਂ ਕਿਹਾ ਹਾਂਜੀ ਸਰ।
ਹੂੰ
ਅਤੇ ਉਹਨਾਂ ਨੇ ਇੱਕ ਬੜੇ ਹੀ ਪਿਆਰ ਨਾਲ, ਚਲੋ ਅਗਰ ਤੁਸੀਂ ਰੈਡੀ ਹੋ ਫਿਰ ਅਸੀਂ ਕਰਦੇ ਹਾਂ, ਨਹੀਂ ਹੋ ਤਾਂ ਕੋਈ ਨਹੀਂ, ਥੋੜ੍ਹਾ ਟਾਈਮ ਲੈ ਲਓ। ਮੈਂ ਕਿਹਾ ਨਹੀਂ ਨਹੀਂ ਸਰ, ਮੈਂ ਰੈਡੀ ਹਾਂ।
ਹੂੰ ਅੱਛਾ।
ਪਰ ਸਾਡਾ ਜਿਹੜਾ ਇੱਕ ਸੀਨ ਹੈ ਨਾ, ਉਹ ਅੱਖਾਂ 'ਚ ਅੱਖਾਂ ਮਿਲਾਉਣ ਵਾਲਾ, ਉਹ ਮੇਰੇ ਲਈ ਥੋੜ੍ਹਾ ਜਿਹਾ ਇੱਦਾਂ ਕਰ ਰਹੀ, ਹਾਏ ਮੈਂ ਦੇਖ ਲਾਂਗੀ, ਨਹੀਂ ਦੇਖਾਂਗੀ, ਮੈਂ ਇੱਦਾਂ ਕਰ ਰਹੀ, ਜਦ ਕੱਟ ਹੋ ਰਿਹਾ ਤਾਂ ਮੈਂ ਇੱਦਾਂ ਕਰ ਰਹੀ, ਫਿਰ ਹੋ ਰਿਹਾ, ਹਾਂ, ਮੈਂ ਕਿਹਾ ਅੱਛਾ ਠੀਕ ਹੈ।
ਹੂੰ।
ਅਤੇ ਸਹੀ ਦੱਸਾਂ, ਉੱਥੇ ਮੈਂ ਤਿੰਨ ਚਾਰ ਟੇਕ ਲਿੱਤੇ ਕਿਉਂਕਿ ਮੈਨੂੰ ਨਾ ਸਰ ਦੀ ਅੱਖਾਂ 'ਚ ਹੀ ਨਹੀਂ ਦੇਖ ਦੇਖ ਪਾ ਰਹੀ ਸੀਗੀ, ਕਿਉਂਕਿ I really respect ਹਿਮ, ਹੈ ਨਾ।
ਕਿੰਨੇ ਟੇਕ ਲਏ ਸੀ? ਹੂੰ ਜੀ,
ਇੱਕ ਤਾਂ ਉਹਨੇ ਗ੍ਰੇਟ ਆਰਟਿਸਟ ਨੇ, ਇੰਨਾ ਸਭ ਕੁਝ, ਤੇ ਮੈਂ ਫਰੈਸ਼ਰ ਹੋ ਕੇ ਯਾਰ ਮੈਂ ਅਗਰ ਗਲਤੀ ਕਰਦੀ ਤਾਂ ਸਰ ਨੇ ਨਾ ਕਿਤੇ ਗੁੱਸਾ ਨਾ ਹੋ ਜਾਣ, ਕਿਉਂਕਿ ਮੇਰੀ ਮਾਈਂਡ 'ਚ ਉਹੀ ਸੀਗਾ ਕਿ ਗੁੱਸੇ ਵਾਲੇ ਨੇ, ਗੁੱਸੇ ਵਾਲੇ, ਹੈ ਨਾ, ਮੈਂ ਕਿਤੇ ਝਿੜਕ ਨਾ ਦੇਣ, ਕਹਿਣਗੇ ਕਿ ਅਰੇ ਹਟਾਓ ਇਹ ਕੁੜੀ ਨੂੰ।
ਵੀ ਝਿੜਕ ਨਾ ਦੇਣ। ਹਾਂ।
ਮੈਂ ਕਿਹਾ ਠੀਕ ਹੈ, ਪਰ ਟੱਚਵੁੱਡ ਬਾਬਾ ਜੀ ਦੀ ਹੋ ਰਹੀ ਹੈ ਤੇ ਸਰ ਨੇ ਇੰਨਾ ਕੋਆਪਰੇਟ ਕੀਤਾ, ਅੱਛਾ ਰਿਹਾ।
ਹੂੰ ਹੂੰ ਸੋ ਅੱਜ ਦੇ ਮਾਡਰਨ ਜਿਹੜੀ ਕਿ ਜਨਰੇਸ਼ਨ ਤੇ ਪਿਛਲਾ ਜਿਹੜਾ ਪੰਜਾਬੀ ਪਹਿਰਾਵਾ, ਤੁਸੀਂ ਉਹ ਚੀਜ਼ ਨੂੰ ਫੀਲ ਕੀਤਾ, ਕਿੰਨਾ ਵਧੀਆ ਉਹ ਕਲਚਰ ਸੀਗਾ ਆਪਣਾ?
ਯਾਰ ਸੱਚੀ ਹੋਈ, ਮੈਂ ਤੁਹਾਨੂੰ ਹੁਣੀ ਦੱਸ ਰਹੀ ਹਾਂ ਕਿ ਜਦ ਮੈਂ ਉਹ ਇੰਟਾਇਰ ਕੈਰੀ ਕੀਤਾ ਨਾ ਪੰਜਾਬੀ, ਮੈਂ ਆਪਣੇ ਆਪ ਨੂੰ ਵੀ ਸੋਚ ਰਹੀ ਸੱਚੀ ਮੈਂ ਇੰਨੀ ਸੋਹਣੀ ਲੱਗ ਰਹੀ ਹਾਂ। ਮਤਲਬ ਕਿ ਇੱਕ ਨਾ ਆਪਣਾਪਨ ਤੇ ਦੂਜੀ ਇੱਕ ਬਿਊਟੀ, ਅਲੱਗ ਬਿਊਟੀ ਹੁੰਦੀ ਹੈ ਪੰਜਾਬੀਆਂ ਦੀ, ਹੈ ਨਾ।
ਹੂੰ ਹੂੰ
ਹੁਣ ਮੈਂ ਭਾਵੇਂ ਕੁਛ ਵੀ ਪਾ ਲਾਂ, ਸਾੜੀ ਪਾ ਲਾਂ ਜਾਂ ਕੁਛ ਵੈਸਟਰਨ ਡਰੈਸ ਪਾ ਲਾਂ, ਤੇ ਜਿਹੜਾ ਉਹ ਪੰਜਾਬੀ ਟੱਚ ਹੈ ਨਾ, ਜਦ ਤੱਕ ਤੁਸੀਂ ਉਹ ਪੰਜਾਬੀ ਇੰਟਾਇਰ ਕੈਰੀ ਨਹੀਂ ਕਰਦੇ ਨਾ, ਉਹ ਨਹੀਂ ਆਉਂਦਾ।
ਹੂੰ ਹੂੰ
ਔਰ ਹੁਣ ਵੀ ਮੇਰੇ ਨਾਲ ਇਹੀ ਹੁੰਦਾ, ਜਦ ਮੈਂ ਪੰਜਾਬੀ ਸੂਟ ਪਾ ਲੈਂਦੀ ਹਾਂ ਨਾ, ਜਦ ਮੈਨੂੰ ਲੱਗਦਾ ਹਾਂ ਬਈ ਮੈਂ ਜੱਟੀ ਹਾਂ, ਹਾਂ ਮੈਂ ਸਰਦਾਰਨੀ ਹਾਂ, ਫੀਲਿੰਗ ਆ ਜਾਂਦੀ ਹੈ।
ਉਹ ਆਟੋਮੈਟਿਕ ਫੀਲਿੰਗ ਆ ਜਾਂਦੀ ਹੈ, ਹਨਾ?
ਔਰ ਇਸ ਮੂਵੀ 'ਚ ਜਦ ਮੈਂ ਉਹ ਡਰੈਸਅਪ ਕੈਰੀ ਕੀਤਾ ਨਾ, ਉਹ ਟਿੱਕਾ ਹੈ ਨਾ, ਜਿਹੜਾ ਜੁਐਲਰੀ ਬੋਲਦੇ ਨੇ ਪੰਜਾਬ ਦੀ, ਸੂਟ ਕੈਰੀ ਕੀਤਾ, ਤੇ ਮੈਂ ਕਿਹਾ ਮੈਂ ਤਾਂ ਬੜੀ ਸੋਹਣੀ ਲੱਗ ਰਹੀ।
ਹੂੰ ਹੂੰ
ਸਭ ਤੋਂ ਪਹਿਲਾਂ ਫੋਟੋ ਮੈਂ ਮੰਮੀ ਨੂੰ ਭੇਜੀ, ਮੈਂ ਕਿਹਾ ਮੰਮੀ ਦੇਖੋ। ਮੰਮੀ ਕਹਿੰਦੀ ਵਾਹ, ਇਹ ਤਾਂ ਪਹਿਲਾਂ ਪਾਉਂਦੇ ਸੀਗੇ ਜੁਐਲਰੀ, ਤੈਨੂੰ ਕਿੱਥੇ ਹੋਣੀ?
ਹਾਂ।
ਮੈਂ ਕਿਹਾ ਮੰਮੀ ਜਿਹੜੀ ਸਾਡੀ ਮੂਵੀ ਹੈ ਨਾ।
ਅੱਛਾ, ਯਾਰ ਇਸ ਤੋਂ ਪਹਿਲਾਂ ਤੁਸੀਂ ਕਦੇ ਪੰਜਾਬੀ ਡਰੈਸ ਵੇਅਰ ਨਹੀਂ ਸੀ ਕੀਤੀ?
ਨੋ ਨੋ ਨੋ, ਨੈਵਰ, ਕਿਉਂਕਿ ਮੈਂ ਦਿੱਲੀ ਦੀ ਬੇਸਡ ਹਾਂ ਔਰ ਫਿਰ ਮੈਂ ਮੁੰਬਈ ਚਲੀ ਗਈ ਕੰਮ ਦੇ ਲਈ, ਤੇ ਕਦੇ ਮੈਨੂੰ ਮੌਕਾ ਹੀ ਨਹੀਂ ਮਿਲਿਆ ਇਹ ਪੰਜਾਬੀ ਡਰੈਸ ਪਾਉਣ ਦਾ।
ਹਾਂ। ਹੂੰ
ਔਰ ਮੈਂ ਇੰਨਾ ਨਾ ਪੰਜਾਬ ਆਉਂਦੀ ਨਹੀਂ ਸੀਗੀ, ਕਿਉਂਕਿ ਮੇਰੀ ਸਿਸਟਰ ਵਗੈਰਾ ਬਹੁਤ ਆਏ ਹੋਏ ਨੇ, ਮੈਂ ਨਹੀਂ ਆਉਂਦੀ ਸੀ।
ਅੱਛਾ। ਹੂੰ
ਤੇ ਜਦ ਮੈਂ ਉਹ ਕੈਰੀ ਕੀਤਾ ਨਾ, ਮੈਂ ਕਿਹਾ ਹਾਏ ਇੰਨਾ ਬਿਊਟੀਫੁਲ ਹੈ, ਇੰਨਾ ਬਿਊਟੀਫੁਲ ਇੰਟਾਇਰ ਹੈ।
ਹੂੰ ਹੂੰ
ਔਰ ਫਿਰ ਦੂਜਾ ਜਿਹੜਾ ਇਹਨਾਂ ਨੇ ਉਹ ਪਿੰਡ ਬਣਾਇਆ ਹੋਇਆ ਸੀ, ਹੈ ਨਾ, ਉਹ ਪਿੰਡ, ਫਿਰ ਜਿਹੜਾ ਉੱਥੇ ਉਹ ਹੋਇਆ ਸੀ ਮੇਲਾ ਜਿਹੜਾ ਇਹਨਾਂ ਨੇ ਲਗਾਇਆ ਸੀ, ਉਹ ਮੇਲਾ ਜਿਹੜਾ ਮੈਂ ਦੇਖਿਆ, ਲਾਈਕ ਮੇਰੇ ਲਈ ਸਾਰਾ ਕੁਝ ਬਹੁਤ ਹੀ ਗ੍ਰੇਟ ਐਕਸਪੀਰੀਅੰਸ ਸੀਗਾ।
ਹੂੰ ਹੂੰ ਸੋ ਇਹ ਇੱਕ ਝਲਕ ਦਿਖਾ ਦਿੱਤੀ ਗਈ ਤੁਹਾਨੂੰ, ਯਾਨੀ ਕਿ ਹੁਣ ਦੀ ਜ਼ਿੰਦਗੀ ਦੇ ਵਿੱਚ ਪੁਰਾਣਾ ਪਿੰਡ ਦਿਖਾ ਦਿੱਤਾ ਗਿਆ, ਪੰਜਾਬ ਦਾ ਕੀ ਕਲਚਰ ਸੀਗਾ, ਹੈ ਨਾ?
ਬਿਲਕੁਲ ਬਿਲਕੁਲ, ਇਹ ਉਹੀ ਮੈਂ ਸੋਚ ਰਹੀ ਕਿ ਸੀਰੀਅਸਲੀ ਆਮ ਲੱਕੀ।
ਹਾਂ।
ਪਹਿਲੀ ਵਾਰ ਗੱਲ ਤਾਂ ਮੈਂ ਪੰਜਾਬ ਕਦੇ ਦੇਖਿਆ ਨਹੀਂ, ਹੈ ਨਾ, ਉਹ ਪਹਿਲਾ ਕਲਚਰ ਵੀ ਨਹੀਂ ਦੇਖਿਆ।
ਹੂੰ ਹੂੰ ਹੂੰ
ਮੇਰੀ ਫਰਸਟ ਮੂਵੀ, ਮੈਨੂੰ ਪੰਜਾਬੀ ਕਲਚਰ ਦਿਖਿਆ, ਉਹ ਵੀ ਪੁਰਾਣਾ, ਕਿ ਕਿੱਦਾਂ ਔਰ ਕਿੰਨਾ ਬਿਊਟੀਫੁਲ ਹੁੰਦਾ ਹੈ।
ਹੂੰ ਹੂੰ
ਔਰ ਉਹੀ ਕਲਚਰ ਫਿਰ ਮੈਂ ਵੀ ਕੈਰੀ ਕੀਤਾ ਕਿ ਮੈਂ ਉਹ ਇੰਟਾਇਰ ਪਾਇਆ ਉੱਥੇ, ਉਹ ਮੈਂ ਕਿ ਬਿਊਟੀ ਮੈਂ ਖੁਦ ਆਪਣੇ ਲੈ ਕੇ ਆਈ।
ਹੂੰ
ਮੈਨੂੰ ਇੰਨਾ ਅੱਛਾ ਲੱਗਿਆ ਨਾ ਕਿ ਨਹੀਂ ਯਾਰ, ਪੰਜਾਬ ਤਾਂ ਬਹੁਤ ਹੀ ਸੋਹਣਾ ਹੈ, ਔਰ ਪਹਿਲੇ ਦੀ ਜਿਹੜਾ ਇੰਟਾਇਰ ਸੀ ਉਹ ਤਾਂ ਬਹੁਤ ਹੀ ਬਿਊਟੀਫੁਲ ਸੀਗਾ।
ਹੂੰ ਤੇ ਉਸ ਚੀਜ਼ ਤੋਂ ਬਾਅਦ ਫਿਰ ਰਵਨੀਤ ਦੇ ਪਹਿਰਾਵੇ 'ਚ ਕੁਝ ਬਦਲਾਅ ਆਇਆ?
ਸਹੀ ਦੱਸਾਂ, ਜਦ ਮੈਂ ਇਹ ਸੂਟ ਪਾਉਂਦੀ, ਉਹੀ ਮੈਂ ਤੁਹਾਨੂੰ ਦੱਸਿਆ ਨਾ ਕਿ ਜਦ ਅਸੀਂ ਸੂਟ ਪਾਉਂਦੇ ਹਾਂ ਤਾਂ ਆਪਣੇ ਆਪ ਹੀ ਆ ਜਾਂਦਾ ਕਿ ਹਾਂ ਮੈਂ ਜੱਟੀ ਹਾਂ। ਤੇ ਹੁਣ ਨਾ ਉਹ ਤੋਂ ਬਾਅਦ ਨਾ ਮੈਂ ਬਹੁਤ ਹੀ ਪਟਿਆਲਾ ਸੂਟ, ਪਟਿਆਲਾ ਸੂਟ, ਪਟਿਆਲਾ ਸੂਟ ਬਣਵਾਉਣ ਲੱਗ ਗਈ ਕਿ ਨਹੀਂ ਯਾਰ, ਇੱਕ ਆਪਣੀ ਨਾ ਇੱਕ ਗ੍ਰੇਸ ਆਉਂਦੀ ਹੈ, ਇੱਕ ਆਪਣਾਪਨ ਜਿਹਾ ਲੱਗਦਾ, ਆਪਣੀ ਗ੍ਰੇਸ ਜਿਹੀ ਆਉਂਦੀ ਹੈ।
ਅੱਛਾ। ਹੂੰ ਜੀ।
ਇਹ ਪਹਿਨਾਵੇ 'ਚ ਚੇਂਜ ਆਇਆ ਮੇਰੇ।
ਸੋ ਬਾਕੀ ਜਦੋਂ ਪੰਜਾਬੀ ਵਾਕਈ ਅਣਖ ਅਤੇ ਦਲੇਰੀ ਦੇ ਨਾਮ ਤੋਂ ਜਾਣੇ ਜਾਂਦੇ ਹੈਗੇ ਨੇ, ਜਿਸ ਤਰ੍ਹਾਂ ਤੁਸੀਂ ਫਿਲਮ ਦੇ ਵਿੱਚ ਉਸ ਚੀਜ਼ ਨੂੰ ਮਹਿਸੂਸ ਵੀ ਕੀਤਾ ਹੋਣਾ ਕਿ ਜਦੋਂ ਯਾਰੀ ਦੋਸਤੀ ਨਿਭਾਉਣ ਦੀ ਗੱਲ ਆਉਂਦੀ ਹੈ ਤਾਂ ਫਿਰ ਅੱਗੇ ਵੱਧ ਕੇ ਆਪਣਾ ਸਿਰ ਦੇਣ ਦੀ ਵੀ ਜਿਹੜੀ ਉਹ ਜ਼ਰੂਰਤ ਰੱਖਦੇ ਹੈਗੇ।
ਜੀ ਜੀ ਜੀ। ਹਾਂਜੀ।
ਪੰਜਾਬੀ ਜਦੋਂ ਕਿਸੇ ਦੇ ਨਾਲ ਵੈਰ ਪਾਉਂਦਾ ਤਾਂ ਉਹਦਾ ਸਿਰ ਵੱਢਣ ਦੀ ਵੀ ਉਹ ਚੀਜ਼ ਰੱਖਦੇ ਹੈਗੇ ਨੇ। ਇਹ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ ਦੇਖੋ, this is true ਕਿ ਅਸੀਂ ਪੰਜਾਬੀਆਂ ਦੇ ਅੰਦਰ ਇੱਦਾਂ ਹੁੰਦਾ ਹੈ ਕਿ ਜਿਹਦੇ ਨਾਲ ਅੱਛੇ ਤਾਂ ਬਹੁਤ ਅੱਛੇ, ਜਿਹਦੇ ਨਾਲ ਬੁਰੇ ਤਾਂ ਬਹੁਤ ਬੁਰੇ। ਉਹ ਬੁਰੇ ਵੀ ਉਹਦੇ ਨਾਲ ਹੀ ਹੁੰਦੇ ਆ ਜਿਹੜਾ ਤੁਹਾਡੇ ਨਾਲ ਬੁਰਾ ਕਰਦਾ ਹੈ। ਸਾਡੇ ਪੰਜਾਬੀ ਇੱਦਾਂ ਨਹੀਂ ਕਿ ਬਈ ਕੋਈ ਵੀ ਆ ਗਿਆ ਉੱਠ ਕੇ ਤਾਂ ਉਹਦੇ ਨਾਲ ਗਲਤ ਹਰਕਤਾਂ ਕਰਨ ਲੱਗ ਜਾਣ ਜਾਂ ਬੁਰਾ ਬੋਲਣ ਲੱਗ ਜਾਣ, ਇੱਦਾਂ ਨਹੀਂ ਹੈ। ਅਗਰ ਕੋਈ ਤੁਹਾਡੇ ਘਰ ਤੱਕ ਆ ਜਾਏਗਾ ਕੋਈ ਗਲਤ ਕਰਨ ਦੇ ਲਈ, ਤਾਂ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਅਤੇ ਸਾਡੇ ਪੰਜਾਬੀਆਂ ਦੇ ਅੰਦਰ ਇਹ ਚੀਜ਼ ਬਹੁਤ ਹੈ, ਉਹ ਆਪਣੀ ਫੈਮਿਲੀ ਨੂੰ ਬਹੁਤ ਪ੍ਰੋਟੈਕਟ ਕਰਦੇ ਨੇ, ਕਿਸੇ ਦੀ ਗਲਤ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਅਤੇ ਦੂਜੀ ਗੱਲ ਇਹ ਹੈ ਕਿ ਮੂੰਹ 'ਤੇ ਬੋਲਦੇ ਨੇ ਕਿ ਤੁਹਾਨੂੰ ਬੁਰਾ ਲੱਗੇ, ਅੱਛਾ ਲੱਗੇ, ਉਹ ਮੂੰਹ 'ਤੇ ਬੋਲਦੇ ਨੇ, ਉਹ ਬਹੁਤ ਹੀ ਅੱਛੀ ਗੱਲ ਹੈ ਉਹਨਾਂ ਦੀ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਹੁੰਦੀਆਂ ਸੀ ਕਿ ਮਹਿਲਾਵਾਂ ਇੱਕ ਘਰ ਤੱਕ ਹੀ ਸੀਮਿਤ ਹੁੰਦੀਆਂ ਸੀਗੀਆਂ, ਕਿ ਉਹਨਾਂ ਨੂੰ ਇੰਨਾ ਖੁੱਲ੍ਹ ਕੇ ਯਾਨੀ ਕਿ ਆਪਣੀ ਗੱਲ ਰੱਖਣ ਦਾ ਉਹ ਮੌਕਾ ਨਹੀਂ ਸੀ ਮਿਲਦਾ, ਜਾਂ ਕਹਿ ਦਿੰਦੇ ਕਿ ਉਹਨਾਂ ਨੂੰ ਪਰਮਿਸ਼ਨ ਨਹੀਂ ਸੀ ਹੁੰਦੀ ਹੈ ਨਾ ਬਜ਼ੁਰਗਾਂ ਦੇ ਵੱਲੋਂ। ਅਤੇ ਉਹ ਪਰ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਖੁੱਲ੍ਹ ਕੇ ਆਪਣਾ ਜਿਹੜਾ ਕਿ ਇਹ ਵਿਚਾਰ ਰੱਖਦੀ ਹੈ, ਆਜ਼ਾਦੀ ਉਹਨੂੰ ਕਹਿ ਦਿੰਦੇ ਆ। ਅਤੇ ਦੋਨਾਂ 'ਚ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਸਰ ਦੇਖੋ, ਪਹਿਲਾਂ ਦਾ ਟਾਈਮ ਅਗਰ ਦੇਖਿਆ ਜਾਏ ਉਹ ਵੀ ਬਿਊਟੀਫੁਲ ਸੀਗਾ, ਹੈ ਨਾ? ਹੁਣ ਦਾ ਦੇਖਿਆ ਜਾਏ ਉਹ ਵੀ ਅੱਛਾ ਹੀ ਹੈ। ਪਹਿਲਾਂ ਬਸ ਇਹ ਸੀਗਾ ਕਿ ਮੰਮੀ ਮੇਰੇ ਦੱਸਦੇ ਨੇ ਕਿ ਪਹਿਲਾਂ ਨਾ ਅਸੀਂ ਬੋਲਦੇ ਨਹੀਂ ਸੀਗੇ। ਪਹਿਲਾਂ ਤਾਂ ਜਦ ਮੈਰਿਜ ਵੀ ਹੁੰਦੀ ਸੀਗੀ, ਪਹਿਲਾਂ ਮੁੰਡੇ ਵੀ ਨਹੀਂ ਦਿਖਾਉਂਦੇ ਸੀਗੇ, ਕਹਿੰਦੇ ਨੇ ਬਸ ਹੋ ਗਈ ਤੁਹਾਡਾ।
ਉਹ ਪਹਿਲਾਂ ਤਾਂ ਕੋਈ ਵਿਚੋਲਾ ਜਾ ਕੇ 1 ਰੁਪਈਆ ਦੇ ਕੇ ਮੰਗਿਆ
ਬਸ ਹਾਂ, ਹੋ ਗਿਆ। ਮੈਂ ਕਿਹਾ ਹੈ ਇੱਦਾਂ ਕਿਵੇਂ? ਮੈਂ ਕਿ ਉਹ ਟਾਈਮ ਵੀ ਸ਼ਾਇਦ ਉਸ ਟਾਈਮ ਲੋਕੀ ਇੱਦਾਂ ਦੇ ਸੀਗੇ ਜਿਨ੍ਹਾਂ ਨੇ ਉਹ ਲਾਈਫ ਨੂੰ ਜੀ ਕੇ ਚਲੇ ਗਏ, ਹੈ ਨਾ? ਕਿਉਂਕਿ ਉਸ ਟਾਈਮ ਦੇ ਲੋਕਾਂ ਦੀ ਮੈਂਟੈਲਿਟੀ, ਰਹਿਣ ਸਹਿਣ ਬਹੁਤ ਹੀ ਅਲੱਗ ਸੀਗਾ, ਹੈ ਨਾ? ਅੱਜ ਦੇ ਟਾਈਮ 'ਤੇ ਲੋਕਾਂ ਦੀ ਰਹਿਣ ਸਹਿਣ, ਮੈਂਟੈਲਿਟੀ ਨਾ ਬਹੁਤ ਚੇਂਜ ਹੋ ਗਈ ਹੈ। ਅਤੇ ਉਸ ਦੌਰਾਨ ਕੁੜੀਆਂ ਨੂੰ ਬੋਲਣਾ ਵੀ ਪੈਂਦਾ ਹੈ ਅਤੇ ਕਰਨਾ ਵੀ ਪੈਂਦਾ ਅਤੇ ਆਪਣਾ ਸਟੈਂਡ ਵੀ ਲੈਣਾ ਪੈਂਦਾ ਹੈ। ਪਹਿਲਾਂ ਲੋਕੀ ਰਿਸਪੈਕਟ ਕਰਦੇ ਸੀਗੇ, ਹੈ ਨਾ? ਬਹੁਤ ਹੀ ਆਪਣਾਪਨ ਲੱਗਦਾ ਸੀ ਕਿ ਬਈ ਆਪਣੀ ਫੈਮਿਲੀ, ਆਪਣਾਪਨ, ਬੈਠੋ ਚਾਰ ਗੱਲਾਂ ਕਰੋ। ਅੱਜ ਕੱਲ੍ਹ ਤਾਂ ਕਿਸੇ ਨੂੰ ਫੋਨ ਦੇ ਦਿਓ, ਉਹਦੇ 'ਚ ਹੀ ਲੱਗਿਆ ਰਹਿੰਦਾ, ਆਪਣਾਪਨ ਹੈ ਹੀ ਨਹੀਂ। ਅਤੇ ਇਸ ਕਰਕੇ ਨਾ ਬਹੁਤ ਚੇਂਜ ਹੋ ਗਿਆ ਅਤੇ ਉਹੀ ਚੀਜ਼ ਕਹਾਂਗੇ ਕਿ
ਬਾਕੀ ਹੁਣ ਇਹ ਚੀਜ਼ ਜਿਹੜੀ ਪੰਜਾਬੀ ਕਲਚਰ ਆ ਉਹ ਕਿਤੇ ਨਾ ਕਿਤੇ ਅਲੋਪ ਵੀ ਹੁੰਦਾ ਜਾ ਰਿਹਾ, ਸੰਭਾਲਣ ਦੀ ਲੋੜ ਹੈਗੀ ਹੈ। ਜਿਵੇਂ ਹੁਣ ਤੁਹਾਡੇ ਤੇ ਗੱਲ ਕਰੀਏ, ਤੁਸੀਂ ਪੰਜਾਬ ਪਹਿਲੀ ਵਾਰ ਆਏ ਹੋ ਹੈਗੇ ਹੋ, ਬੇਸਿਕਲੀ ਤੁਸੀਂ ਦਿੱਲੀ ਜਾਂ ਮੁੰਬਈ ਦੇ ਵਿੱਚ ਰਹਿੰਦੇ ਸੀ, ਪਰ ਪੰਜਾਬੀ ਬੋਲਣਾ ਕਿੱਥੋਂ ਸਿੱਖਿਆ ਤੁਸੀਂ ਪਹਿਲਾਂ? ਬੜੀ ਸੋਹਣੀ ਹੈ।
ਹਾਏ, thank you so much. ਇਹ ਕ੍ਰੈਡਿਟ ਜਾਏਗਾ ਮੇਰੀ ਮੋਮ ਨੂੰ, ਕਿਉਂਕਿ ਮੇਰੇ ਮੋਮ ਡੈਡ ਪੰਜਾਬ ਤੋਂ ਬੇਸ ਨੇ। ਮੇਰੇ ਡੈਡੀ ਮਲੇਰਕੋਟਲਾ ਤੋਂ ਨੇ। ਮੇਰੀ ਮੰਮੀ ਅੱਜ ਵੀ ਮਤਲਬ ਕਿ ਦਿੱਲੀ ਉਹਨਾਂ ਨੂੰ ਆਏ ਹੋਏ ਹੋ ਗਏ ਨੇ ਘੱਟ ਤੋਂ ਘੱਟ like 30-35 years after marriage they are shifting Delhi, ਅਤੇ ਉਹ ਹੱਲੇ ਵੀ ਪੰਜਾਬੀ ਬੋਲਦੇ ਨੇ। ਉਹਨਾਂ ਦੇ ਨਾਲ ਕਿੰਨੇ ਹੀ ਕੋਈ ਵੀ ਆ ਕੇ ਨਾ ਹਿੰਦੀ ਬੋਲੇ, ਉਹ ਪੰਜਾਬੀ ਬੋਲਦੇ ਨੇ। ਅਤੇ ਅੱਜ ਵੀ ਤੁਸੀਂ ਉਹਨਾਂ ਨੂੰ ਮਿਲੋਗੇ ਨਾ, ਉਹੀ ਉਹਨਾਂ ਨੇ ਸਿਰ ਢੱਕਿਆ ਹੋਣਾ, ਉਹੀ ਪਾਠ ਕਰਦੇ ਨੇ, ਉਹੀ ਆਰਾਮ ਨਾਲ ਬੈਠਦੇ ਨੇ, ਉਹੀ ਕਲਚਰ ਹੈ ਉਹਨਾਂ ਦਾ। ਅਤੇ ਮੰਮੀ ਮੇਰੇ ਨਾ ਹਾਲੇ ਤੱਕ ਆਪਣੇ ਪੰਜਾਬ ਨੂੰ ਨਹੀਂ ਛੱਡ ਪਾਏ।
ਜਿਵੇਂ ਅਸੀਂ ਬੋਲਦੇ, ਮੰਮੀ ਹੁਣ ਦੁਪੱਟਾ ਤਾਰ ਲਓ ਨਾ, ਕਿ ਉਹ ਕਿਉਂ ਰੱਖਿਆ ਸਿਰ ਤੇ? ਕਹਿੰਦੇ ਨਹੀਂ, ਇਹ ਕਲਚਰ ਮੈਂ ਸ਼ੁਰੂ ਤੋਂ ਅਪਣਾਇਆ ਹੈ, ਇਹ ਕਲਚਰ ਮੇਰੀ ਪਹਿਚਾਣ ਹੈ, ਇਹ ਮੇਰੀ ਪਹਿਚਾਣ ਹੈ ਕਿ ਮੈਂ ਪੰਜਾਬ ਤੋਂ ਹਾਂ, ਹੈ ਨਾ।
ਹਾਂ ਹਾਂ, ਰਗਾਂ 'ਚ ਵਸਿਆ ਹੋਇਆ ਚੀਜ਼ ਹੈ। ਹੂੰ
ਠੀਕ ਹੈ, ਅੱਜ ਕੱਲ੍ਹ ਬਹੁਤ ਮਾਡਰਨ ਹੋ ਗਿਆ ਹੈ, ਸਾਰੇ ਇੱਦਾਂ ਹੀ ਘੁੰਮਦੇ ਨੇ, ਪਰ ਅਸੀਂ ਜਿਹੜੇ ਪੁਰਾਣੇ ਆ ਨਾ, ਉਹ ਇੱਦਾਂ ਹੀ ਰਹਿਣਗੇ।
ਹੂੰ ਹੂੰ
ਮੈਂਨੇ ਕਿਹਾ ਚਲੋ ਵਧੀਆ। ਅਤੇ ਉਹੀ ਮੇਰੀ ਮੰਮੀ ਤੋਂ ਹੀ ਸਿੱਖੀ ਹਾਂ ਮੈਂ ਤਾਂ।
ਹੂੰ। ਕਈ ਇੱਦਾਂ ਵੀ ਹੋਇਆ ਕਿ ਸਕ੍ਰਿਪਟ ਪੜ੍ਹ ਰਹੇ ਹੋ, ਕਿਸੇ ਵਰਡ ਨੂੰ ਲੈ ਕੇ ਕੋਈ ਕਨਫਿਊਜ਼ਨ ਹੋਵੇ, ਪੰਜਾਬੀ ਵਰਡ ਹੋਵੇ, ਤੇ ਮੰਮੀ ਨੂੰ ਕਾਲ ਕੀਤੀ, ਮੰਮੀ ਇਹਦਾ ਮਤਲਬ ਕੀ ਆ?
ਹਾਂਜੀ, ਬਹੁਤ ਹੋਇਆ ਸੀ। ਵੈਸੇ ਸਹੀ ਗੱਲ ਦੱਸਾਂ, ਕੁਛ ਵਰਡਸ ਮੈਨੂੰ ਯਾਦ ਨਹੀਂ, ਬਟ ਹੋਇਆ ਸੀ ਜ਼ਰੂਰ, ਕਿਉਂਕਿ ਕੁਛ ਕੁਛ ਵਰਡਸ ਨਾ ਮੈਨੂੰ ਪਤਾ ਨਹੀਂ ਹੈਗੇ ਕਿ ਉਹਨਾਂ ਨੂੰ ਕੀ ਬੋਲਦੇ ਨੇ।
ਹੂੰ।
ਹੁਣੀ ਪਹਿਲੇ ਹੀ ਇੰਟਰਵਿਊ 'ਚ ਇੱਕ ਸਰ ਨੇ ਉਹ ਗੰਡਾਸੀ, ਹੈ ਨਾ, ਮੈਨੂੰ ਪਤਾ ਨਹੀਂ ਸੀ, ਹੁਣੀ ਪਤਾ ਲੱਗੀ ਹੈ।
ਹਾਂ, ਗੰਡਾਸੀ
ਅਤੇ ਕਹਿੰਦੇ, ਹਾਂ, ਕਹਿੰਦੇ ਜਿਹੜੇ ਸਰ ਨੇ ਫੜੀ ਹੋਈ ਨਾ, ਉਹਨੂੰ ਗੰਡਾਸੀ ਕਹਿੰਦੇ।
ਆ ਜਿਹੜੀ ਹੱਥ 'ਚ ਫੜੀ ਹੋਈ ਬੱਬੂ ਵਾਲੀ।
ਮੈंਨੇ ਕਿਹਾ ਗੰਡਾਸੀ, ਓਕੇ।
ਹਾਂ।
ਅਤੇ ਡੈਫੀਨੇਟਲੀ ਅੱਜ ਵੀ ਮੈਨੂੰ ਪੰਜਾਬ ਦੇ ਕੁਛ ਕੁਛ ਵਰਡਸ ਨੇ ਜਿਹੜੇ ਨਹੀਂ ਪਤਾ। ਹਾਂ, ਮੈਂ ਪੰਜਾਬੀ ਸੋਹਣੀ ਬੋਲਦੀ ਹਾਂ ਕਿਉਂਕਿ ਮੈਂ ਪੰਜਾਬ 'ਚ ਰਹੀ ਨਹੀਂ।
ਹੂੰ ਹੂੰ
ਅਤੇ ਮੇਰਾ ਨਾ ਉਹੀ ਕਹਿਣ ਦਾ ਮਤਲਬ ਕਿ ਆਪਣਾ ਨਾ ਪੰਜਾਬ ਇਸ ਚੀਜ਼ ਤੋਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਿੱਛੇ ਹੈ।
ਹੂੰ
ਇਹ ਚੀਜ਼ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ ਆਉਣ ਵਾਲੀ ਜਨਰੇਸ਼ਨ ਦੇ ਲਈ, ਹੈ ਨਾ।
ਹੂੰ। ਬਾਕੀ ਇਹ ਮਾਡਰਨਾਈਜੇਸ਼ਨ ਦੇ ਵਿੱਚ ਆਪਾਂ ਆਪਣੀ ਪੁਰਾਣੀ ਵਿਰਾਸਤ ਨੂੰ ਵਿਸਾਰ ਚੁੱਕੇ ਹਾਂ, ਭੁੱਲ ਚੁੱਕੇ ਹਾਂ। ਅੱਜ ਜੇ ਆਪਾਂ ਕਹੀਏ ਨਾ ਕਿਸੇ ਵੀ ਨੌਜਵਾਨ ਮੁੰਡੇ ਨੂੰ ਕਿ ਤੂੰ ਕੁੜਤਾ ਚਾਦਰਾ ਪਾਉਣਾ, ਗਲ 'ਚ ਕੈਂਠਾ ਪਾਉਣਾ, ਉਹ ਕਿਤੇ ਨਾ ਕਿਤੇ ਹਿਚਕਚਾਊਗਾ।
ਜੀ। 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 ਬਿਲਕੁਲ।
ਜਦ ਕਿ ਪਹਿਲਾਂ ਕੀ ਇਹ ਆਪਣੀ ਪਛਾਣ ਹੁੰਦੀ ਸੀ, ਆਪਣੀ ਅਲੱਗ ਪਹਿਚਾਣ ਹੁੰਦੀ ਸੀ ਕਿ ਇਹ ਪੰਜਾਬੀ ਹੈ।
ਪੰਜਾਬੀ ਹੈ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ। ਅੱਜ ਕੱਲ੍ਹ ਨਾ ਲਾਈਕ ਮਾਹੌਲ ਬਹੁਤ ਹੀ ਨਾ ਫੈਸ਼ਨ ਹੋ ਗਿਆ ਹੈ ਕਿ ਬਈ ਨਹੀਂ ਬਈ ਇਹ ਕਿਉਂ ਪਾਈਏ, ਕੋਈ ਹੱਸੇਗਾ ਸਾਡੇ ਉੱਤੇ, ਕੀ ਕਹੇਗਾ, ਕੀ ਪਾਇਆ ਹੋਇਆ ਤੂੰ, ਹੈ ਨਾ।
ਹੂੰ।
ਇਹ ਅਤੇ ਕੁਛ ਕੁਛ ਹੈ ਲੋਕ ਜਿਹੜੇ ਪਾ ਕੇ ਨਾ ਖੁਸ਼ ਹੁੰਦੇ। ਹੁਣ ਜਿਵੇਂ ਮੈਨੂੰ ਨਾ ਜਿਹੜਾ ਹੁੰਦਾ ਨਾ ਪਠਾਨੀ ਸੂਟ ਜਿਹੜਾ ਹੁੰਦਾ, ਉਹ ਪਾ ਕੇ ਬੜਾ ਹੀ ਅੱਛਾ ਲੱਗਦਾ।
ਹਾਂ। ਅੱਛਾ।
ਮੈਨੂੰ ਨਾ ਲੱਗਦਾ ਕਿ ਮੈਂ ਜੁੱਤੀ ਪਾਵਾਂ, ਪਠਾਨੀ ਸੂਟ ਪਾਵਾਂ ਅਤੇ ਚੱਲਾਂ। ਪਰ ਠੀਕ ਹੈ, ਉਹੀ ਲੋਕ ਸੋਚਦੇ ਕੀ ਪਾਇਆ ਹੋਇਆ।
ਹੂੰ
ਅਤੇ ਅੱਜ ਕੱਲ੍ਹ ਕਲਚਰ ਬਹੁਤ ਚੇਂਜ ਹੋ ਗਿਆ ਅੱਜ ਕੱਲ੍ਹ ਦਾ। ਜਿਵੇਂ ਹੁਣ ਬਾਲ ਵੀ ਬਹੁਤ ਕਟਾਉਣ ਲੱਗ ਗਏ ਮੁੰਡੇ, ਹੈ ਨਾ।
ਹੂੰ
ਪਹਿਲਾਂ ਤਾਂ ਪੱਗ ਬੰਨ੍ਹਦੇ ਸੀਗੇ, ਸੋਹਣੇ ਲੱਗਦੇ ਸੀਗੇ, ਕੁੜੀਆਂ ਵੀ ਕਟਾਉਂਦੀਆਂ ਨੇ, ਸਭ ਕੁਛ ਹੋ ਗਿਆ।
ਹੂੰ
ਹੁਣ ਕਲਚਰ ਹੀ ਬਿਲਕੁਲ ਚੇਂਜ ਹੋ ਗਿਆ, ਬਹੁਤ ਹੀ ਅਲੱਗ ਹੋ ਗਿਆ।
ਹੂੰ ਹੂੰ ਹੂੰ
ਔਰ ਜਿਵੇਂ ਤੁਸੀਂ ਕਹੋ ਇੰਟਾਇਰ, ਅਤੇ ਮੈਂ ਤਾਂ ਕਹਿੰਦੀ ਹਾਂ ਬਈ ਕਿਤੇ ਵੀ ਮੌਕਾ ਮਿਲੇ ਪਾਓ, ਪਤਾ ਲੱਗੇ ਕਿ ਹਾਂ ਤੁਸੀਂ ਸਿੱਖ ਹੋ ਦੀ, ਤਾਂ ਤੁਹਾਨੂੰ ਪਤਾ ਲੱਗੇ ਕਿ ਤੁਹਾਡਾ ਇੰਟਾਇਰ ਪਾ ਕੇ ਤੁਹਾਨੂੰ ਨਾ ਇੱਕ ਅਲੱਗ ਜਿਹੀ ਫੀਲਿੰਗ ਆ ਜਾਂਦੀ ਹੈ।
ਹੂੰ। ਜੀ। ਹੂੰ
ਹੁਣ ਜਿਵੇਂ ਮੈਨੂੰ ਸੂਟ ਪਾ ਕੇ ਆ ਜਾਂਦੀ ਹੈ ਆਪਣੇ ਆਪ ਹੀ ਕਿ ਹਾਂ ਬਈ ਮੈਂ ਸਰਦਾਰਨੀ ਹਾਂ, ਇੱਦਾਂ ਹੀ।
ਹੂੰ। ਹਾਂ। ਸੋ ਪੰਜਾਬ ਦੇ ਵਿੱਚ ਜਦੋਂ ਪਹਿਲੀ ਵਾਰ ਆਏ ਸੀ ਤਾਂ ਇੱਥੋਂ ਦੀ ਆਓ ਭਗਤ ਬਾਰੇ ਤੁਹਾਡਾ ਕੀ ਕਹਿਣਾ, ਕਿਵੇਂ ਦੀ ਲੱਗੀ ਆਓ ਭਗਤ ਪੰਜਾਬੀਆਂ ਦੀ, ਜਾਂ ਕਿਵੇਂ ਦੇ ਲੱਗੇ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ?
ਜਦੋਂ ਪਹਿਲੀ ਵਾਰ ਆਈ ਸੀਗੀ ਨਾ, ਉਸ ਟਾਈਮ ਇਹ ਮੂਵੀ ਤੋਂ I think ਬਾਅਦ 'ਚ ਆਈ ਹਾਂ, ਕਿਉਂਕਿ ਉਹ ਤੋਂ ਪਹਿਲਾਂ ਨਾ ਮੈਨੂੰ ਪੰਜਾਬ ਦਾ ਇੰਨਾ ਕਰੇਜ਼ ਨਹੀਂ ਸੀਗਾ।
ਅੱਛਾ।
ਮੈਂ ਕਹਿੰਦੀ ਯਾਰ ਇਹ ਕੀ ਕਰਨਾ, ਹੈ ਨਾ।
ਹਾਂ।
ਫਿਰ ਜਦ ਮੈਂ ਇਹ ਮੂਵੀ ਕੀਤੀ, ਇਹ ਮੂਵੀ 'ਚ ਆ ਕੇ ਦੇਖਿਆ ਕਿ ਇੱਦਾਂ ਇੱਦਾਂ ਹੋਇਆ ਸੀ, ਹੈ ਨਾ। ਮੰਮੀ ਵੀ ਦੱਸਦੇ ਨੇ ਕਿ ਅਸੀਂ ਨਾ ਜਦ ਇਹ ਸਾਵਣ ਆਉਂਦੇ ਨੇ, ਝੂਲੇ ਲਾ ਕੇ ਅਸੀਂ ਮਹਿੰਦੀ ਲਾਉਂਦੇ ਹਾਂ, ਹੈ ਨਾ, ਝੂਲੇ ਝੂਲਣ ਜਾਂ ਤੀਜ, ਹਾਂ ਤੀਜ ਬੋਲਦੇ ਨੇ, ਉਹ ਕਰਦੇ।
ਹੂੰ। ਹਾਂ। ਹੂੰ। ਤੀਜ। ਤੀਜ।
ਮੈਂ ਕਿਹਾ ਅੱਛਾ, ਮੈਂ ਕਿਹਾ ਮੈਂ ਤਾਂ ਜਾਣਾ ਹੁਣ ਪੰਜਾਬ ਵਿਜ਼ਿਟ ਕਰਾਂਗੀ।
ਹੂੰ
ਅਤੇ ਜਦ ਮੈਂ ਵਿਜ਼ਿਟ ਕੀਤੀ ਨਾ, ਮੈਨੂੰ ਲਾਈਕ ਇੱਦਾਂ ਲੱਗਿਆ ਕਿ ਯਾਰ ਕਿੰਨਾ ਆਪਣਾਪਨ ਹੈ, ਹੈ ਨਾ।
ਹੂੰ
ਹੁਣ ਦਿੱਲੀ ਅਤੇ ਮੁੰਬਈ ਵੀ ਚਲੋ ਆਪਣੀ ਜਗ੍ਹਾ ਅੱਛੇ ਨੇ, ਉਹ ਆਪਣੀ ਜਗ੍ਹਾ ਸਭ ਕੁਛ ਨੇ, ਅਤੇ ਜਿਹੜਾ ਕੰਮ ਦੇ ਥਰੂ ਦੇਖਿਆ ਜਾਏ ਉਹ ਵੀ ਆਪਣੀ ਜਗ੍ਹਾ ਠੀਕ ਨੇ, ਪਰ ਜਿਹੜਾ ਪੰਜਾਬ 'ਚ ਆਪਣਾਪਨ ਹੈ ਨਾ, ਉਹ ਮੈਂ ਦਿੱਲੀ ਅਤੇ ਮੁੰਬਈ 'ਚ ਨਹੀਂ ਦੇਖਿਆ।
ਹੂੰ ਹੂੰ ਹੂੰ। ਸੋ ਪਹਿਲਾਂ ਤੁਸੀਂ ਟੀਵੀ ਸੀਰੀਅਲ ਦੇ ਵਿੱਚ ਕੰਮ ਕੀਤਾ ਤੇ ਹੁਣ ਇਹ ਤੁਹਾਡੀ ਪਹਿਲੀ ਪੰਜਾਬੀ ਡੈਬਿਊ ਫਿਲਮ ਕਹਿ ਸਕਦੇ ਹਾਂ ਇਹਨੂੰ, ਤੇ ਕਿੰਨਾ ਕੁ ਫਰਕ ਲੱਗਿਆ ਦੋਨਾਂ ਚੀਜ਼ਾਂ ਦੇ ਵਿੱਚ, ਕੀ ਤੁਹਾਨੂੰ ਡਿਫਰੈਂਟ ਲੱਗਿਆ?
ਮੈਨੂੰ ਨਾ ਸਰ ਡਿਫਰੈਂਟ ਇਹ ਲੱਗਿਆ ਕਿ ਜਿਵੇਂ ਪੰਜਾਬ ਇੰਡਸਟਰੀ ਅਤੇ ਮੁੰਬਈ ਇੰਡਸਟਰੀ ਜਾਂ ਦਿੱਲੀ ਇੰਡਸਟਰੀ ਲਾਈਕ ਬਿਲਕੁਲ ਡਿਫਰੈਂਟ ਨੇ।
ਹੂੰ
ਆਪਣੀ ਦਿੱਲੀ ਇੰਡਸਟਰੀ ਹੈ ਪੂਰੀ ਫੈਸ਼ਨ, ਉਹ ਫੈਸ਼ਨ 'ਤੇ ਹੀ ਜਾਂਦੀ ਹੈ, ਹੈ ਨਾ, ਉਹਨਾਂ ਨੂੰ ਕੋਈ ਮਤਲਬ ਨਹੀਂ, ਆਪਣਾ ਆਓ ਕੰਮ ਕਰੋ ਅਤੇ ਜਾਓ।
ਹੂੰ ਹੂੰ
ਔਰ ਲਾਈਕ ਆਪਣੀ ਹੈ ਮੁੰਬਈ ਇੰਡਸਟਰੀ, ਉਹ ਬਹੁਤ ਹੀ ਪ੍ਰੈਕਟੀਕਲ ਅਤੇ ਪ੍ਰੋਫੈਸ਼ਨਲੀ। ਮੈਂ ਉਹਨੂੰ ਵੀ ਗਲਤ ਨਹੀਂ ਕਹਾਂਗੀ, ਉਹ ਆਪਣੀ ਜਗ੍ਹਾ ਜਿਵੇਂ ਲੋਕ ਹੈਗੇ ਉੱਥੇ, ਹੈ ਨਾ, ਪ੍ਰੈਕਟੀਕਲ ਨੇ, ਉਹ ਉੱਦਾਂ ਹੀ ਕੰਮ ਕਰਦੇ।
ਹੂੰ ਜੀ।
ਪਰ ਜਿਹੜੀ ਆਪਣੀ ਪੰਜਾਬ ਇੰਡਸਟਰੀ ਹੈ ਨਾ, ਬਹੁਤ ਹੀ ਲਾਈਕ ਆਪਣਾਪਨ।
ਹੂੰ
ਮੈਂ ਸਹੀ ਦੱਸ ਰਹੀ ਹਾਂ, ਮੈਂ ਸਾਰੇ ਇੰਟਰਵਿਊ 'ਚ ਇਹੀ ਕਿਹਾ ਹੈ ਕਿ ਜਦ ਮੈਂ ਮੂਵੀ ਕਰਨ ਆਈ ਹਾਂ, ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਆਪਣਾ ਲਾਈਕ ਘਰ ਛੱਡ ਕੇ ਮੂਵੀ ਕਰਨ ਆਈ ਹਾਂ।
ਜੀ। ਹੂੰ ਹੂੰ
ਇੱਦਾਂ ਲੱਗਿਆ ਮੈਂ ਆਪਣੇ ਘਰ ਤੋਂ ਦੂਜੇ ਘਰ ਆਈ ਹਾਂ।
ਹੂੰ
ਇੰਨਾ ਕੰਫਰਟੇਬਲ ਅਤੇ ਇੰਨਾ ਅੱਛਾ ਅਤੇ ਆਪਣਾਪਨ ਟੱਚ ਹੋਇਆ ਨਾ, ਦੂਜਾ ਕੋਈ ਅਣਖ ਨਹੀਂ ਕਿਸੇ 'ਚ, ਕੋਈ ਐਟੀਟਿਊਡ ਨਹੀਂ, ਸਭ ਨੂੰ ਇਕੁਅਲ ਲੈ ਕੇ ਚੱਲ ਰਹੇ ਨੇ, ਬਹੁਤ ਹੀ ਸੋਫਟ ਤਰੀਕੇ ਨਾਲ ਬੋਲ ਰਹੇ ਨੇ, ਹੈ ਨਾ।
ਹੂੰ ਹੂੰ ਹੂੰ
ਅਤੇ ਮੁੰਬਈ ਇੰਡਸਟਰੀ 'ਚ ਕੀ ਹੁੰਦਾ ਨਾ, ਅਗਰ ਕੋਈ ਤੁਹਾਡੇ ਅੱਗੇ ਦੋ ਕੰਮ ਵੀ ਕਰ ਲਏਗਾ ਨਾ, ਉਹ ਸੋਚੇਗਾ ਪਤਾ ਨਹੀਂ ਮੈਂ ਕੀ ਬਣ ਗਿਆ, ਤੁਸੀਂ ਤਾਂ ਕੁਛ ਵੀ ਨਹੀਂ ਹੋ, ਤੁਹਾਨੂੰ ਲੋ ਫੀਲ ਕਰਾਉਂਦੇ ਨੇ।
ਹੂੰ ਅੱਛਾ। ਹੂੰ ਹੂੰ
ਪਰ ਆਪਣੀ ਪੰਜਾਬ ਇੰਡਸਟਰੀ 'ਚ ਇੱਦਾਂ ਕੁਛ ਵੀ ਨਹੀਂ ਹੈ, ਸਭ ਨੂੰ ਬਰਾਬਰ ਲੈ ਕੇ ਚੱਲਦੇ ਨੇ, ਸਭ ਨੂੰ ਉਨਾ ਹੀ ਪਿਆਰ ਦਿੰਦੇ ਨੇ।
ਹੂੰ ਹੂੰ
ਉਹੀ ਕਹਿੰਦੇ ਨੇ ਭਈਆ ਜੀ ਆਇਆਂ ਨੂੰ, ਰੋਟੀ ਖਾਓ ਅਤੇ ਸਾਡੇ ਨਾਲ ਰਹੋ, ਇਹ ਰਹਿੰਦਾ ਹੈ।
ਹਾਂ, ਤੇ ਕੋਈ ਮੈਮੋਰੇਬਲ ਮੂਮੈਂਟ ਹੋਵੇ ਤੁਹਾਡੀ ਸ਼ੂਟਿੰਗ ਦੇ ਦੌਰਾਨ ਦਾ, ਕੁਝ ਅਜਿਹਾ ਪਲ ਜਿਹੜਾ ਕਿ ਬੇਹੱਦ ਖਾਸ ਹੋਵੇ?
ਵੈਸੇ ਨਾ ਮੂਵੀ 'ਚ ਨਾ ਮੇਰੇ ਸਾਰੇ ਮੂਮੈਂਟ ਬਹੁਤ ਹੀ ਖਾਸ ਰਹੇ ਨੇ, ਅਕੋਰਡਿੰਗ ਲਾਈਕ ਸ਼ੂਟਿੰਗ ਕਰਦੇ ਟਾਈਮ we, of camera ਵੀ, ਕਿਉਂਕਿ ਸਾਰੇ ਲੋਕ ਇੰਨੇ ਅੱਛੇ ਸੀਗੇ।
ਹੂੰ ਹੂੰ
ਔਰ ਮੈਂ ਤਾਂ ਨਾ ਇੱਦਾਂ ਖਿਲਖਿਲਾ ਰਹੀ ਸੀ ਕਿ ਜਿਵੇਂ ਮੈਨੂੰ ਨਾ ਲਾਈਕ ਵੀਕਐਂਡ ਹੋ ਗਿਆ, ਮੈਂ ਕਿ ਜਿਵੇਂ ਸਮਝ ਰਹੇ ਲਾਈਕ ਹੌਲੀਡੇ।
ਹੂੰ ਹੂੰ ਵੀ ਕਹਿੰਦੇ ਧਰਤੀ ਪੈਰ ਨਹੀਂ ਲੱਗਦਾ।
ਹਾਂ, ਬਸ ਇੱਦਾਂ ਲੱਗ ਰਿਹਾ ਸੀ ਮੈਨੂੰ ਹੌਲੀਡੇ ਮਿਲ ਗਿਆ ਕਿ ਮੈਂ ਹੌਲੀਡੇ 'ਚ ਆਈ ਹਾਂ। ਅਤੇ ਸਭ ਦੇ ਨਾਲ ਬੜੇ ਹੀ ਗ੍ਰੇਟ ਐਕਸਪੀਰੀਅੰਸ ਰਿਹਾ।
ਹਾਂ।
ਲਾਈਕ ਤੋਤੀ ਸਰ ਜੀ ਨੇ, ਗੁਰਪ੍ਰੀਤ ਤੋਤੀ ਜੀ, ਉਹਨਾਂ ਦੇ ਨਾਲ ਬੜੇ ਕਾਮੇਡੀ ਫੀਲ ਰਿਹਾ।
ਹੂੰ
ਫਿਰ ਸਾਰੇ ਜਣੇ ਅਸੀਂ ਨਾ ਉਹ ਅੱਗ ਵਗੈਰਾ ਲਗਾ ਕੇ ਬੈਠ ਜਾਂਦੇ ਸੀ, ਕਿਉਂਕਿ ਉਸ ਟਾਈਮ ਠੰਡ ਸੀਗੀ।
ਹੂੰ ਹੂੰ ਫਿਰ ਤਾਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਵੀ ਖਾਧੀ ਹੋਣੀ।
ਸਾਰੇ ਹਾਏ ਸਭ ਸਭ ਉੱਥੇ ਤਾਂ ਅਸੀਂ ਪੰਜੀਰੀ ਵੀ ਬਣਾਈ ਚੁੱਲ੍ਹੇ 'ਤੇ।
ਅੱਛਾ।
ਮੈਂ ਕਦੇ ਚੁੱਲ੍ਹੇ 'ਤੇ ਕੰਮ ਨਹੀਂ ਕੀਤਾ ਅਤੇ ਮੈਂ ਕਿਹਾ ਇਹ ਵੀ ਐਕਸਪੀਰੀਅੰਸ ਲੈਂਦੇ ਆ।
ਹੂੰ
ਉਹ ਚੁੱਲ੍ਹੇ 'ਤੇ ਮੈਂ ਪੰਜੀਰੀ ਬਣਾਈ, ਉਹ ਸਾਰੇ ਗ੍ਰੇਟ ਐਕਸਪੀਰੀਅੰਸ ਮੈਂ ਹੁਣ ਯਾਦ ਕਰਦੀ ਹਾਂ ਨਾ, ਬੜੇ ਅੱਛਾ ਮਨ ਕਰਦਾ ਦੁਬਾਰਾ ਮੈਨੂੰ ਇਹ ਮੌਕਾ ਮਿਲੇ ਨਾ, ਮੈਂ ਤਾਂ ਦੁਬਾਰਾ ਜਾ ਕੇ ਕਰਨਾ ਚਾਹਵਾਂਗੀ।
ਹੂੰ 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 ਜੋ ਚੀਜ਼ਾਂ ਉੱਥੇ ਤੁਸੀਂ ਕੀਤੀਆਂ ਹੈਗੀਆਂ ਸੈੱਟ ਦੇ ਉੱਪਰ, ਜਿਵੇਂ ਪੰਜੀਰੀ ਬਣਾਈ, ਸਰ੍ਹੋਂ ਦਾ ਸਾਗ ਹੋ ਗਿਆ, ਕਦੇ ਘਰ ਟਰਾਈ ਕੀਤਾ? ਮੰਮੀ ਨੂੰ ਕਿਹਾ ਹੋਵੇ ਤੁਸੀਂ ਮੰਮਾ ਰੈਸਟ ਕਰੋ, ਮੈਂ ਬਣਾਉਂਦੀ ਹਾਂ?
ਮੰਮੀ ਬਣਾਉਣ ਨਹੀਂ ਦਿੰਦੇ ਵੈਸੇ। ਹਾਂ, ਹੁਣ ਮੰਮੀ ਜਿਵੇਂ ਪੰਜੀਰੀ ਬਣਾਉਂਦੇ ਨਾ, ਤਾਂ ਮੰਮੀ ਦੀ ਮੈਂ ਹੈਲਪ ਜ਼ਰੂਰ ਕਰਦੀ ਹਾਂ ਕਿ ਮੰਮੀ ਲਾਓ, ਹੁਣ ਮੈਂ ਸਿੱਖ ਕੇ ਆਈ ਹਾਂ, ਮੈਨੂੰ ਪਤਾ ਕਿਵੇਂ ਬਣਦੀ, ਲਾਓ ਮੈਂ ਬਣਾਉਂਦੀ ਹਾਂ।
ਹਾਂ,
ਪਰ ਹਾਂ, ਮੈਨੂੰ ਚੁੱਲ੍ਹੇ 'ਤੇ ਨਹੀਂ ਆਉਂਦਾ, ਪਰ ਹਾਂ ਗੈਸ 'ਤੇ ਬਣਾ ਲੈਂਦੀ ਹਾਂ।
ਫਿਰ ਤਾਂ ਮੰਮੀ ਕਹਿੰਦੀ ਹੋਣੀ ਕਿ ਸਾਡੀ ਕੁੜੀ ਜ਼ਿਆਦਾ ਸਿਆਣੀ ਹੋ ਗਈ ਪੰਜਾਬ ਦਾ ਗੇੜਾ ਕੱਢ ਕੇ।
ਹਾਂ, ਮੰਮੀ ਕਹਿੰਦੀ ਹਾਂ ਤੂੰ ਨਾ ਜਾਇਆ ਆਇਆ ਕਰ, ਮੈਨੂੰ ਵੀ ਲਾਈ ਜਾਇਆ ਕਰ। ਮੈਂ ਕਿਹਾ ਠੀਕ ਹੈ, ਚੱਲਾਂਗੇ।
ਸੋ ਇੱਥੇ ਆ ਕੇ ਕਈ ਨਵੇਂ ਯਾਰ ਦੋਸਤ ਵੀ ਬਣੇ ਹੋਣੇ ਹਨਾ, ਜਾਂ ਫਿਰ ਕਈਆਂ ਦੀ ਜਾਣ ਪਹਿਚਾਣ ਹੋਈ ਹੋਣੀ, ਤੇ ਹੁਣ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਗੇੜਾ ਲਗਾਉਂਦੇ ਹੋ, ਉਹਨਾਂ ਨਾਲ ਮੇਲ ਮਿਲਾਪ ਹੋਇਆ ਫਿਰ ਕਦੇ?
ਵੈਸੇ ਨਾ ਹੁਣੀ just like few months back ਮੈਂ ਇੱਕ ਪ੍ਰੋਜੈਕਟ ਕੀਤਾ ਹੈ, ਉਹਦਾ ਪ੍ਰੋਡਕਸ਼ਨਸ ਟੀਮ 'ਚ ਕੰਮ ਵਮ ਚੱਲ ਰਿਹਾ, ਪੂਰਾ ਕੰਪਲੀਟ ਹੋ ਗਿਆ ਸ਼ੂਟਿੰਗ ਵਗੈਰਾ। ਅਤੇ ਉਸ ਦੌਰਾਨ ਮੇਰੇ ਬਹੁਤ ਸਾਰੇ ਦੋਸਤ ਬਣੇ ਨੇ, ਉਹ ਸਾਰੇ ਚੰਡੀਗੜ੍ਹ ਰਹਿੰਦੇ ਨੇ।
ਹੂੰ
ਉਹ ਕਹਿੰਦੇ ਨੇ ਕਿ ਆ ਜਾ, ਮਿਲ ਜਾ।
ਹੂੰ
ਅਤੇ ਮੈਂ ਨਾ ਬਹੁਤ ਪਹਿਲਾਂ ਚੰਡੀਗੜ੍ਹ ਮੋਹਾਲੀ ਇਸ ਸਾਈਡ ਆਈ ਸੀ ਤਾਂ ਮੈਨੂੰ ਇੰਨਾ ਅੱਛਾ ਨਹੀਂ ਲੱਗਿਆ ਸੀ, ਪਰ ਹੁਣ ਮੈਂ ਦੇਖਦੀ ਹਾਂ ਕਿੰਨਾ ਡਿਵਲਪ ਹੋ ਗਿਆ, ਕਿੰਨਾ ਅੱਛਾ ਚੀਜ਼ ਹੈ ਅਤੇ ਮੇਰੇ ਦੋਸਤ ਬਣ ਗਏ ਨੇ, ਤਾਂ ਮਨ ਕਰਦਾ ਕਿ ਮੁੰਬਈ ਛੱਡੋ, ਹੁਣ ਤਾਂ ਮੈਂ ਦਿੱਲੀ ਤੋਂ ਸੋਚ ਰਹੀ ਹਾਂ ਚੰਡੀਗੜ੍ਹ ਆਉਣਾ ਜਾਣਾ ਸ਼ੁਰੂ ਕਰਾਂ।
ਅੱਛਾ। ਹੂੰ
ਇੱਦਾਂ ਫੀਲਿੰਗ ਆਈ।
ਸੋ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਵਿਊਅਰਸ ਨੂੰ?
ਮੈਂ ਇਹ ਕਹਿਣਾ ਚਾਹੂੰਗੀ, ਸਾਡੀ ਮੂਵੀ ਆ ਰਹੀ ਹੈ ਸੁੱਚਾ ਸੂਰਮਾ 20 ਤਰੀਕ ਨੂੰ, ਪਲੀਜ਼ ਤੁਸੀਂ ਸਾਰੇ ਜ਼ਰੂਰ ਦੇਖਣ ਜਾਇਓ। ਇਹ ਮੂਵੀ ਦਾ ਮੈਂ ਛੋਟਾ ਜਿਹਾ ਪਾਰਟ ਆ, ਮੈਂ ਉਹਦੇ ਲਈ ਬਹੁਤ ਖੁਸ਼ ਹਾਂ। ਬਹੁਤ ਹੀ ਸੋਹਣੀ ਮੂਵੀ ਹੈ, ਇੱਕ ਰੀਅਲ ਸਟੋਰੀ 'ਤੇ ਬੇਸਡ ਹੈ। ਜਿਹੜੀ ਤੁਸੀਂ ਸਟੋਰੀ ਦੇਖੋਗੇ ਤਾਂ ਤੁਹਾਨੂੰ ਬਹੁਤ ਅੱਛੀ ਲੱਗੇਗੀ। ਡੈਫੀਨੇਟਲੀ ਤੁਹਾਨੂੰ ਸਾਡਾ ਕੰਮ ਵੀ ਬਹੁਤ ਅੱਛਾ ਲੱਗੇਗਾ, ਮੇਨ ਮੇਰਾ। <laughs> ਅਤੇ ਪਲੀਜ਼ ਜ਼ਰੂਰ ਦੇਖਣ ਜਾਇਓ 20 ਤਰੀਕ ਨੂੰ।
ਬਾਕੀ ਸੋ don't forget, 20 ਸਤੰਬਰ ਨੂੰ ਇਹ ਫਿਲਮ ਆ ਰਹੀ ਹੈ, ਜਿਸ ਦੇ ਵਿੱਚ ਜਿਹੜੇ ਕੀ ਹੈ ਬੱਬੂ ਮਾਨ ਦੇ ਵੱਲੋਂ ਸੁੱਚਾ ਸੂਰਮਾ ਦਾ ਕਿਰਦਾਰ ਨਿਭਾਇਆ ਗਿਆ। ਪੰਜਾਬ ਦੇ ਇੱਕ ਅਣਖੀ ਤੇ ਦਲੇਰ ਪਾਤਰ ਦੀ ਕਹਾਣੀ ਨੂੰ ਫਿਲਮ ਦੇ ਵਿੱਚ ਫਿਲਮਾਇਆ ਗਿਆ। ਸੋ 20 ਤਰੀਕ ਯਾਦ ਰੱਖਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।